ਤੇ ਬਾਈਆਂ ਨੇ ਕਿਹਾ ਵੀ ਛੇ ਸੱਤ ਮਹੀਨੇ ਸਾਨੂੰ ਲੱਗ ਗਏ ਇਹਨੂੰ ਤਿਆਰ ਕਰਨ ਤੇ।
ਖੜ
ਤੇ ਜਿਵੇਂ ਤੁਸੀਂ ਖੜ ਗਏ ਵਾ ਇਸ ਤਰ੍ਹਾਂ, ਹਾਂ, ਆ ਜਾਂਦੇ ਨੇ।
ਅੱਛਾ ਅੱਛਾ, ਵੀ ਕਿਸੇ ਨੇ ਪੁੱਛਿਆ ਅੱਜ ਤੱਕ ਵੀ ਇਹ ਕਿਹੜੇ ਮਿਸਤਰੀ ਨੇ ਤਿਆਰ ਕੀਤਾ ਜਾਂ ਕਿ ਮੈਂ ਹੀ ਪੁੱਛਿਆ ਅੱਜ?
ਹਾਂ,
ਨਾ, ਮਿਸਤਰੀ ਬਾਰੇ ਤਾਂ ਅੱਜ ਹੀ ਪੁੱਛਿਆ ਤੁਸੀਂ।
ਅੱਛਾ, ਮੈਂ ਹੀ ਪੁੱਛਿਆ ਨਾ।
ਤੁਸੀਂ ਪਿੱਛੇ ਜੀ ਮਿਸਤਰੀ ਬਾਰੇ ਤਾਂ ਊਂ ਬਸ ਆਉਂਦੇ ਨੇ ਜ਼ਰੂਰ ਤੇ ਚਲੇ ਜਾਂਦੇ ਨੇ।
ਆਉਂਦੇ ਤਾਂ ਬਹੁਤ ਨੇ, ਹਾਂ।
ਠੀਕ ਹੈ, ਠੀਕ ਹੈ। ਤੇ ਬਾਕੀ ਇਹ ਸਾਰਾ ਜਿੰਨਾ ਸਿਹਰਾ ਜਾਂਦਾ ਬਾਈਆਂ ਦੇ ਸਿਰ ਜਾਂਦਾ ਹੈ, ਕਿਉਂਕਿ ਉਹ ਆਂਦੇ ਨੇ ਕੋਈ ਵੀ ਚੀਜ਼ ਤਿਆਰ ਹੁੰਦੀ ਹੈ, ਜਿਹੜਾ ਮਿਸਤਰੀ ਹੁੰਦਾ ਪ੍ਰਮਾਤਮਾ ਨੇ ਜਿਵੇਂ ਵਿਸ਼ਵਕਰਮਾ ਮਹਾਰਾਜ ਜੀ ਨੇ ਉਹਨੇ ਕਲਾ ਬਖਸ਼ੀ ਹੁੰਦੀ ਹੈ ਤੇ ਉਹ ਇਹ ਬਾਈਆਂ ਨੂੰ ਬਖਸ਼ੀ ਹੋਈ ਹੈ। ਵਾਕਈ ਇਹਨਾਂ ਦੇ ਹੱਥ ਦੇ ਵਿੱਚ ਕਲਾ ਹੈ ਤੇ ਦੇਖੋ ਕਿੱਡਾ ਸੋਹਣਾ ਕਿਲਾ ਤਿਆਰ ਕੀਤਾ ਹੈ।
ਜਿਹੜੇ ਲੋਕ ਉਰੇ ਰੋਡ ਉੱਤੇ ਹੀ ਲੰਘਦੇ ਸੀ, ਉਹ ਵੀ ਲੋਕ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਇੰਨਾ ਉੱਚਾ ਬਣਾ ਰਹੇ ਹੋ, ਕਿਤੇ ਸੱਟ ਫੇਟ ਨਾ ਖਾਈਓ ਕਿਤੇ।
ਹਾਂ, ਕਿ ਜਿਹੜਾ ਕਿਉਂਕਿ ਪਹਿਲਾ ਜ਼ਮਾਨਾ ਹੁੰਦਾ ਸੀ ਉਦੋਂ ਇਹੀ ਪੱਥਰ ਵਰਤਿਆ ਜਾਂਦਾ ਸੀ ਤੇ ਬਾਈਆਂ ਨੇ ਜਿਹੜਾ ਥੱਲੇ ਪੱਥਰ ਵਰਤਿਆ ਉਹ ਵੀ ਬਿਲਕੁਲ ਕਿਲੇ ਦੇ ਹਿਸਾਬ ਨਾਲ ਉਹੀ ਵਰਤਿਆ, ਕਿਉਂਕਿ ਉਦੋਂ ਤਕਨੀਕਾਂ ਇਹੀ ਹੁੰਦੀਆਂ ਸਨ। ਵੀ ਲੋਕ ਕਿਤੇ ਨਾ ਕਿਤੇ ਉਹ ਪੁਰਾਣੇ ਜ਼ਮਾਨੇ ਵੱਲ ਵਾਪਸ ਮੁੜ ਰਹੇ ਨੇ ਜਿਹੜੇ ਪਿੱਛੇ ਜ਼ਮਾਨੇ ਰਹਿ ਗਏ, ਕਿਉਂਕਿ ਜਿਹੜੇ ਉਹ ਜ਼ਮਾਨੇ ਹੁੰਦੇ ਸੀ ਬਹੁਤ ਹੀ ਵਧੀਆ ਜ਼ਮਾਨੇ ਹੁੰਦੇ ਸੀ, ਚੰਗੇ ਟਾਈਮ ਸੀ, ਚੰਗੇ ਵਕਤ ਸੀ ਤੇ ਨਾ ਹੀ ਇੰਨੀਆਂ ਮਹਿੰਗਾਈਆਂ ਹੁੰਦੀਆਂ ਸਨ, ਨਾ ਹੀ ਲੋਕਾਂ ਨੂੰ ਦੁੱਖ ਤਕਲੀਫਾਂ ਹੁੰਦੀਆਂ ਸਨ, ਨਾ ਹੀ ਇੰਨੀਆਂ ਬਿਮਾਰੀਆਂ ਹੁੰਦੀਆਂ ਸਨ।
ਤੇ ਲਓ ਜੀ, ਅੱਜ ਆਪਾਂ ਪਹੁੰਚੇ ਆ ਜ਼ਿਲ੍ਹੇ ਸੰਗਰੂਰ ਦੇ ਪਿੰਡ ਕੜਿਆਲ ਤੇ ਇੱਥੇ ਬਣਿਆ ਹੋਇਆ ਹੈ ਜੀ ਆ ਬੜਾ ਸੋਹਣਾ ਆਜ਼ਾਦ ਰੈਸਟੋਰੈਂਟ, ਜਾਣੀ ਕਿ ਜਿਵੇਂ ਪਹਿਲਾਂ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਸੀ ਤੇ ਬਿਲਕੁਲ ਉਸੇ ਤਰ੍ਹਾਂ ਦਾ ਬਣਾਇਆ ਹੋਇਆ ਰੈਸਟੋਰੈਂਟ ਤੇ ਬਹੁਤ ਹੀ ਸੋਹਣਾ ਲੱਗਦਾ ਇਹ, ਕਿਉਂਕਿ ਜਿਹੜੀਆਂ ਇਹਦੀਆਂ ਕੰਧਾਂ ਜਾਂ ਅੱਗੇ ਸਾਹਮਣੇ ਦਰਵਾਜ਼ਾ ਬਣਿਆ ਬਿਲਕੁਲ ਪਹਿਲੇ ਟਾਈਮ ਦੇ ਜਿਵੇਂ ਰਾਜਿਆਂ ਦੇ ਟਾਈਮ ਕਿਲ੍ਹੇ ਹੁੰਦੇ ਸੀ ਉਵੇਂ ਬਣਾਇਆ ਹੋਇਆ। ਤੇ ਆਉਣ ਜਾਣ ਵਾਲਿਆਂ ਨੂੰ ਜੋ ਰਸਤੇ ਦੇ ਵਿੱਚ ਇਸ ਸੜਕ ਤੋਂ ਗੁਜ਼ਰਦੇ ਨੇ ਉਹਨਾਂ ਨੂੰ ਆਕਰਸ਼ਿਤ ਕਰਦਾ ਤੇ ਲੋਕ ਖੜ੍ਹ ਕੇ ਇੱਥੇ ਇਹਨੂੰ ਦੇਖ ਕੇ ਜਾਂਦੇ ਨੇ ਤੇ ਇਸ ਇੱਥੇ ਖੜ੍ਹ ਕੇ ਸੈਲਫੀਆਂ ਕਰਾ ਕੇ ਜਾਂਦੇ ਨੇ, ਕਿਉਂਕਿ ਇਹ ਬਹੁਤ ਹੀ ਸੋਹਣਾ ਬਣਿਆ ਹੋਇਆ। ਤੇ ਬਾਕੀ ਇਹ ਬਾਈਆਂ ਨੇ ਕੀਤਾ ਤਿਆਰ, ਇਹ ਮਿਸਤਰੀਆਂ ਨੇ ਤਿਆਰ ਕੀਤਾ ਤੇ ਬਾਈ ਜੀ ਹੁਰੀ ਵੀ ਇੱਥੇ ਖੜ੍ਹੇ ਹੋਏ ਨੇ। ਤੇ ਆ ਤੁਸੀਂ ਦੇਖੋ ਕਿੱਡਾ ਸੋਹਣਾ ਇਹ, ਜਿਵੇਂ ਪਹਿਲਾਂ ਕਿਲ੍ਹੇ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ, ਤੇ ਕਿਲ੍ਹੇ ਦੇ ਵਾਂਗ ਬਿਲਕੁਲ ਇਹ ਤਿਆਰ ਕੀਤਾ ਹੋਇਆ ਇਹ ਰੈਸਟੋਰੈਂਟ।
ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ?
ਠੀਕ ਹੈ ਵੀਰ।
ਤੇ ਕੀ ਨਾਂ ਹੈ ਜੀ ਆਪਣਾ ਬਾਈ ਜੀ?
ਬੂਟਾ ਸਿੰਘ ਹੈ ਜੀ।
ਬੂਟਾ ਸਿੰਘ ਮਿਸਤਰੀ।
ਹਾਂਜੀ।
ਤੇ ਆਪਣਾ ਕੀ ਨਾਂ ਹੈ ਜੀ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ। ਤੇ ਇਹ ਨੇ ਬਾਈ ਜੀ ਹੁਰੀ ਮਿਸਤਰੀ, ਜਿਨ੍ਹਾਂ ਨੇ ਬਾਈ ਜੀ ਹੁਰਾਂ ਨੇ ਇਹ ਕਰਾ ਕੀਤਾ ਰੈਸਟੋਰੈਂਟ ਤਿਆਰ। ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਤੇ ਇਹ ਬਾਈ ਜੀ ਆਪਣਾ ਕਿੰਨਾ ਟਾਈਮ ਲੱਗ ਗਿਆ ਇਹਨੂੰ ਤਿਆਰ ਕਰਨ ਤੇ?
ਇਹਨੂੰ ਜੀ ਸੱਤ ਮਹੀਨੇ ਲੱਗ ਗਏ ਜੀ।
ਸੱਤ ਮਹੀਨੇ, ਜਾਣੀ ਕਿ ਵੀ ਸੱਤ ਮਹੀਨਿਆਂ ਦੇ ਵਿੱਚ ਇਹ ਤਿਆਰ ਹੋਇਆ ਤੇ ਹਜੇ ਹਜੇ ਤਾਂ ਕੰਮ ਚੱਲੀ ਜਾਂਦਾ ਹੀ ਹੈ ਨਾ।
ਹਾਂਜੀ ਸਰ। ਹਾਂਜੀ, ਤਿਆਰ ਉਹ ਵੈਸੇ ਤਾਂ ਕੰਮ ਚੱਲ ਰਿਹਾ ਜੀ।
ਕੰਮ ਚੱਲਦਾ ਹੀ ਆ।
ਠੀਕ ਹੈ,
ਹਾਂ ਵੀ ਮਤਲਬ ਇੰਨਾ ਕੁ ਤਿਆਰ ਹੈ, ਸੱਤ ਮਹੀਨੇ ਲੱਗ ਗਏ ਜੀ।
ਠੀਕ ਹੈ, ਜਾਣੀ ਕਿ ਸੱਤ ਮਹੀਨੇ ਲੱਗ ਗਏ। ਤੇ ਬਾਈ ਜੀ, ਜਿਵੇਂ ਹੁਣ ਇਹ ਲਾ ਲਓ ਵੀ ਰੈਸਟੋਰੈਂਟ ਦੇ ਮਾਲਕ ਨੇ, ਵੀ ਜਿਵੇਂ ਲਾ ਲਓ ਅੱਜ ਕੱਲ ਵੀ ਨਵਾਂ ਜ਼ਮਾਨਾ ਆ ਗਿਆ, ਤਕਨੀਕ ਬਦਲ ਗਈ, ਲੋਕ ਬਹੁਤ ਮਹਿੰਗੇ ਮਹਿੰਗੇ ਰੈਸਟੋਰੈਂਟ ਬਣਵਾਉਣ ਲੱਗ ਗਏ ਤੇ ਘਰਾਂ ਦੇ ਵਿੱਚ ਕੋਈ ਵੀ ਜਿਵੇਂ ਲਾ ਲਓ ਵਿਆਹ ਸ਼ਾਦੀਆਂ ਨਹੀਂ ਕਰਦਾ, ਵੀ ਰੈਸਟੋਰੈਂਟ ਦੇ ਵਿੱਚ ਲੋਕ ਕਰਦੇ ਨੇ।
ਹਾਂਜੀ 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 ਹਾਂਜੀ
ਤੇ ਮਤਲਬ ਉਹਨਾਂ ਦੇ ਮਤਲਬ ਦਿਮਾਗ ਦੇ ਵਿੱਚ ਕਿਵੇਂ ਆਈ ਵੀ ਜਿਵੇਂ ਅੱਜ ਤੋਂ ਸੌ ਸਾਲ ਪਿੱਛੇ ਤੁਰ ਜਾਈਏ ਜਾਂ ਉਦੋਂ ਵੀ ਪਿੱਛੇ ਤੁਰ ਜਾਈਏ, ਵੀ ਪਹਿਲਾਂ ਰਾਜਿਆਂ ਦੇ ਜਿਵੇਂ ਕਿਲੇ ਹੁੰਦੇ ਹੁੰਦੇ ਸੀ ਇਸ ਟਾਈਪ, ਤੇ ਉਸ ਤਰ੍ਹਾਂ ਦਾ ਲਾ ਲਓ ਵੀ ਇਹ ਬਣਾਇਆ ਹੋਇਆ, ਤੇ ਉਹਨਾਂ ਦੇ ਦਿਮਾਗ 'ਚ ਕਿਵੇਂ ਆਈ ਇਹ ਬਣਾਉਣ ਬਾਰੇ?
ਇਹ ਅਲੱਗ ਚੀਜ਼ ਬਣੀ ਹੈ ਨਾ ਜੀ, ਜਿਵੇਂ
ਅੱਛਾ
ਹਾਂਜੀ
ਉਹਨਾਂ ਨੇ ਮਤਲਬ ਮਨ 'ਚ ਸੀ ਵੀ ਇਹ ਬਣਾਉਣਾ ਆਪਾਂ ਨੇ, ਦਿਮਾਗ 'ਚ ਦਿਮਾਗ 'ਚ।
ਅੱਛਾ, ਜਾਣੀ ਕਿ ਵੀ ਉਹਨਾਂ ਨੇ ਇਹ ਚੀਜ਼ ਸੋਚੀ ਵੀ ਜਿਵੇਂ ਹੁਣ ਵੀ ਅੱਜ ਕੱਲ ਨਵੀਆਂ ਤਕਨੀਕਾਂ ਨੇ, ਵੀ ਉਹਨਾਂ ਨੂੰ ਲੋਕ ਜਿਵੇਂ ਇੰਨਾ ਪ੍ਰਭਾਵਿਤ ਨਹੀਂ ਉਹਨਾਂ ਤੋਂ ਹੁੰਦੇ ਜਾਂ
ਸੋਚੀ। ਹਾਂਜੀ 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 ਹਾਂਜੀ
ਹਾਂ ਹਾਂ
ਉਹਨਾਂ ਨੂੰ ਦੇਖ ਕੇ ਲੋਕ ਆਕਰਸ਼ਿਤ ਨਹੀਂ ਹੁੰਦੇ।
ਹਾਂ, ਇੱਥੇ ਆਪਣੇ ਏਰੀਏ 'ਚ ਕਿਤੇ ਹੈ ਨਹੀਂ ਨੇੜੇ, ਇਸ ਕਰਕੇ ਪੁਰਾਣਾ ਥੋੜ੍ਹਾ ਡਿਜ਼ਾਈਨ ਲਿਆਂਦਾ।
ਅੱਛਾ ਅੱਛਾ, ਜਾਣੀ ਕਿ ਜਿਵੇਂ ਪਹਿਲਾਂ ਰਾਜਿਆਂ ਦੇ ਕਿਲੇ ਹੁੰਦੇ ਸੀ ਵੀ ਉਸ ਟਾਈਪ ਦਾ ਡਿਜ਼ਾਈਨ ਲਿਆ ਕੇ ਤੇ ਇਹ ਰੈਸਟੋਰੈਂਟ ਤਿਆਰ ਕੀਤਾ ਹੈ।
ਹਾਂ ਹਾਂ, ਉਸ ਟਾਈਪ ਦਾ ਰੈਸਟੋਰੈਂਟ।
ਹਾਂਜੀ
ਤੇ ਬਾਈ ਜੀ, ਲੱਗਦਾ ਨਹੀਂ ਜਿਵੇਂ ਹੁਣ ਅੱਜ ਕੱਲ ਵੀ ਜ਼ਮਾਨਾ ਪਹਿਲਾਂ ਨਾਲੋਂ ਬਦਲੀ ਜਾਂਦਾ, ਜਿਵੇਂ ਹੁਣ ਘਰਾਂ ਦੇ ਵਿੱਚ ਲੋਕ ਕੋਠੀਆਂ ਵੀ ਬਣਾਉਂਦੇ ਨੇ, ਤੁਸੀਂ ਤਾਂ ਕੰਮ ਕਰਦੇ ਹੋ, ਮਿਸਤਰੀ ਹੋ, ਵੀ ਜਿਵੇਂ ਉਹ ਵੀ ਜਿਵੇਂ ਲਾ ਲਓ ਵੀ ਪਹਿਲਾਂ ਵੀ ਇਕਾਨਵੇਂ ਬਾਨਵੇਂ ਜਾਂ ਉਦੋਂ ਪਿੱਛੇ ਜਿਹੜੇ ਪਾਵੇ ਲੱਗਦੇ ਹੁੰਦੇ ਸੀ ਉੱਪਰ ਗੈਲਰੀਆਂ ਦੇ, ਜਾਂ ਜਿਹੜੀਆਂ ਮਤਲਬ ਘਰਾਂ ਦੇ ਵਿੱਚ ਜਾਂ ਆਪਾਂ ਜਾਲੀਆਂ ਲਾਉਂਦੇ ਹੁੰਦੇ ਸੀ, ਉਹ ਸੀਮਿੰਟ ਦੀਆਂ ਬਣੀਆਂ ਹੁੰਦੀਆਂ ਸੀ, ਵੀ ਉਹ ਦੁਬਾਰਾ ਲਾ ਕੇ ਵਰਤਣ,
ਹਾਂ ਜੀ ਹਾਂ। ਹੂੰ ਦੁਬਾਰਾ, ਹਾਂ ਜੀ, ਦੁਬਾਰਾ ਚੱਲ ਪਿਆ ਉਹ ਪੁਰਾਣਾ ਡਿਜ਼ਾਈਨ ਆ ਜਿਹੜਾ।
ਵੀ ਕਈ ਲੋਕ ਇਹੋ ਜਿਹੇ ਨੇ ਵੀ ਕਲਾਸਿਕ ਜਿਹੜਾ ਡਿਜ਼ਾਈਨ ਆ ਪਸੰਦ ਕਰਦੇ ਨੇ, ਵੀ ਤੁਸੀਂ ਕਰਦੇ ਹੋ, ਉਹ ਵੀ ਤਿਆਰ ਕਰਦੇ ਹੋ?
ਹਾਂ ਜੀ ਹਾਂ, ਉਹ ਵੀ ਕਰਦੇ ਨੇ ਜੀ, ਹਾਂ।
ਹਾਂਜੀ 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 ਸਰ, ਉਹ ਵੀ ਤਿਆਰ
ਅੱਛਾ
ਪਿੰਡ ਦੇ ਵਿੱਚ ਕਰਿਆ ਹੀ ਨਹੀਂ ਤਿਆਰ, ਸਟੱਡ ਫਾਰਮ ਬਣਾਇਆ ਜੀ, ਇੱਕ
ਕਰਦੇ ਆ ਜੀ।
ਅੱਛਾ,
ਹੋਰ ਕਿਸੇ ਦਾ ਗੇਟ ਤਿਆਰ ਕਰਿਆ ਜੀ, ਉਹ ਵੀ ਪੁਰਾਣੇ ਡਿਜ਼ਾਈਨ ਦਾ ਜੀ।
ਠੀਕ ਹੈ। ਅੱਛਾ, ਜਾਣੀ ਕਿ ਮਤਲਬ ਜਿਹੜਾ ਉਹ ਫਾਰਮ ਤਿਆਰ ਕੀਤਾ ਜੀ ਕਿਸੇ ਦਾ, ਸਟੱਡ ਫਾਰਮ ਤਿਆਰ ਕੀਤਾ।
ਹਾਂ, ਫਾਰਮ, ਸਟੱਡ ਫਾਰਮ ਹੈ ਜੀ, ਇਹਨਾਂ ਦਾ ਹੀ ਹੈ ਜੀ, ਦੂਜੇ
ਅੱਛਾ,
ਇਹਨਾਂ ਦੀ ਹੈ ਜੀ ਉਹ ਵੀ।
ਦੂਜੇ ਭਰਾਵਾਂ।
ਜਾਣੀ ਕਿ ਜਿਹੜੇ ਮਤਲਬ ਇਹ ਬਾਣੀਏ ਨੇ ਇਹ?
ਨਹੀਂ ਨਹੀਂ,
ਨਹੀਂ, ਜੱਟ
ਹਾਂ,
ਸਰਦਾਰ ਨੇ ਜੀ ਇਹ।
ਨੇ।
ਅੱਛਾ, ਸਰਦਾਰ ਨੇ ਇਹ ਜਿਨ੍ਹਾਂ ਦਾ ਰੈਸਟੋਰੈਂਟ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਜੀ ਹੋਰੀ ਕਹਿੰਦੇ ਵੀ ਇਹ ਸਰਦਾਰ ਨੇ, ਵੀ ਜੱਟ ਜ਼ਿਮੀਦਾਰ ਨੇ ਜਿਨ੍ਹਾਂ ਦਾ ਰੈਸਟੋਰੈਂਟ ਹੈ, ਤੇ ਇਹਨਾਂ ਦਾ ਮਤਲਬ ਸਟੱਡ ਫਾਰਮ ਵੀ ਬਾਈਆਂ ਨੇ ਤਿਆਰ ਕੀਤਾ, ਤੇ ਉਹ ਵੀ ਇਸੇ ਕਿਲੇ ਟਾਈਪ ਹੀ ਤਿਆਰ ਕੀਤਾ ਜੀ।
ਹਾਂਜੀ ਹਾਂਜੀ ਬਿਲਕੁਲ ਇਹੀ ਚੀਜ਼ ਹੈ ਜੀ।
ਐਂ ਹੀ ਹੈ ਜੀ, ਬਿਲਕੁਲ ਸੇਮ
ਠੀਕ ਹੈ। ਅੱਛਾ, ਜਾਣੀ ਕਿ ਉਹ ਫਾਰਮ ਉਹ ਵੀ ਤੁਸੀਂ ਉੱਥੇ ਤਿਆਰ ਕੀਤਾ ਹੈ।
ਹਾਂਜੀ ਸਰ।
ਉਹ ਵੀ ਕੀਤਾ, ਫਾਰਮ ਤਿਆਰ ਕੀਤਾ ਜੀ।
ਠੀਕ ਹੈ। ਤੇ ਬਾਈ ਜੀ ਹੋਰੀ ਕਹਿੰਦੇ ਵੀ ਜਿਨ੍ਹਾਂ ਦਾ ਮਤਲਬ ਲਾ ਲਓ ਵੀ ਰੈਸਟੋਰੈਂਟ ਆ, ਪਿੱਛੇ ਤੁਹਾਨੂੰ ਦਿਖਾਣੇ ਆ ਵੀ ਤਿਆਰ ਹੋਇਆ।
ਉੱਥੇ ਵੀ ਐਂ ਦੇਖਣ ਆਉਂਦੇ ਨੇ ਜੀ ਲੋਕ।
ਅੱਛਾ ਅੱਛਾ, ਤੇ ਇਹ ਬਾਈ ਜੀ ਹੋਰੀ ਕਹਿੰਦੇ ਵੀ ਪਿੱਛੇ ਜਿਹੜਾ ਰੈਸਟੋਰੈਂਟ ਇਹ ਪਹਿਲਾਂ ਦਾ ਬਣਿਆ ਹੋਇਆ, ਤੇ ਪਰ ਜਿਹੜਾ ਇਹ ਮੂਹਰੇ ਗੇਟ ਬਣਾਇਆ ਤੇ ਉਹਨੂੰ ਨਵੇਂ ਡਿਜ਼ਾਈਨ ਦਾ ਬਣਾ ਦਿੱਤਾ ਬਾਈਆਂ ਨੇ, ਤੇ ਇਹ ਵੀ ਇੱਕ ਬਹੁਤ ਵਧੀਆ ਇਹਨਾਂ ਬਾਈਆਂ ਦੀ ਸੋਚ ਹੈ। ਤੁਸੀਂ ਆ ਵੇਖੋ, ਵੇਖ ਸਕਦੇ ਹੋ ਅੰਦਰੋਂ ਵੀ ਡਿਜ਼ਾਈਨ ਇਹਦਾ ਕਿਵੇਂ ਦਾ ਮਤਲਬ ਲੁੱਕ ਲੱਗਦੀ ਆ। ਦੇਖੋ, ਬਹੁਤ ਹੀ ਸੋਹਣਾ ਲੱਗਦਾ, ਜਿਵੇਂ ਪਹਿਲਾਂ ਰਾਜਿਆਂ ਦੇ ਕਿਲੇ ਹੁੰਦੇ ਹੁੰਦੇ ਸੀ ਉਸ ਟਾਈਪ ਇਹ ਪੈਲਸ ਬਣਾਤਾ, ਤੇ ਇੱਕ ਅਲੱਗ ਹੀ ਤਰ੍ਹਾਂ ਦੀ ਸੋਚ ਹੈ, ਬਹੁਤ ਹੀ ਸੋਹਣਾ ਲੱਗਦਾ। ਤੇ ਬਾਈ ਜੀ ਹੋਰੀ ਕਹਿੰਦੇ ਵੀ ਇਹ ਬਹੁਤ ਆਕਰਸ਼ਿਤ ਕਰਦਾ ਜਦੋਂ ਇਹਨੂੰ ਕੋਈ ਦੇਖਦਾ। ਤੇ ਫਿਰ ਕਰਦੇ ਆ ਬਾਈ ਜੀ ਹੋਰਾਂ ਨਾਲ ਗੱਲਬਾਤ। ਤੇ ਇਹ ਬਾਈ ਨੇ ਮਿਸਤਰੀ ਜਿਨ੍ਹਾਂ ਨੇ ਤਿਆਰ ਕੀਤਾ ਤੇ ਕਰਦੇ ਆ ਬਾਈ ਜੀ ਹੋਰਾਂ ਨਾਲ ਗੱਲਬਾਤ। ਬਾਈ ਜੀ, ਜਿਵੇਂ ਲਾ ਲਓ ਵੀ ਆ ਸਾਹਮਣੇ ਰੋਡ ਹੈ ਤੇ ਲੋਕ ਜਿਵੇਂ ਰੋਡ ਤੋਂ ਲੰਘਦੇ ਨੇ, ਫਿਰ ਕੋਈ ਲੋਕ ਮਤਲਬ ਸੈਲਫੀਆਂ ਵਗੈਰਾ ਵੀ ਕਰਨ ਇੱਥੇ ਆਉਂਦੇ ਨੇ, ਸੈਲਫੀਆਂ ਕਰਕੇ ਜਾਂਦੇ ਨੇ?
ਹਾਂਜੀ, ਬਹੁਤ ਕਰਦੇ ਨੇ ਜੀ, ਹਾਂ। ਹਾਂ ਜੀ ਹਾਂ, ਸਰ, ਹਾਂ ਜੀ ਹਾਂ।
ਅੱਛਾ ਅੱਛਾ। ਤੇ ਜਾਣੀ ਕਿ ਜਿਵੇਂ ਉਹਨਾਂ ਨੂੰ ਦੇਖ ਕੇ ਐਂ ਲੱਗਦਾ ਵੀ ਜਿਵੇਂ ਕਿਸੇ ਰਾਜੇ ਦਾ ਕਿਲ੍ਹਾ ਹੁੰਦਾ ਹੈ ਨਾ ਜੀ, ਕਿਉਂਕਿ ਹਾਂ ਕਿਉਂਕਿ ਅਸੀਂ ਵੀ ਅੱਗੇ ਮਤਲਬ ਕੰਮ ਗਏ ਸੀ ਬਰੇਟੇ ਤੇ ਰਸਤੇ 'ਚ ਲੱਗ ਜਦੋਂ ਲੰਘ ਰਹੇ ਸੀ, ਅਸੀਂ ਵੀ ਸੋਚਿਆ ਵੀ ਇੱਥੇ ਸੈਲਫੀਆਂ ਕਰਦੇ ਆ, ਪਰ ਮੇਰਾ ਦਿਲ ਕੀਤਾ ਵੀ ਆਪਾਂ ਇਹਦੀ ਵੀਡੀਓ ਬਣਾ ਕੇ ਤੇ ਇੱਥੇ ਗੱਲਬਾਤ ਕਰੀਏ ਬਾਈਆਂ ਨਾਲ।
ਹਾਂ ਜੀ ਹਾਂ, ਕਿਲੇ ਟਾਈਪ, ਕਿਲੇ ਟਾਈਪ ਹੀ ਬਣਿਆ ਜੀ ਇਹ। ਹੂੰ ਹੂੰ।
ਤੇ ਬਾਕੀ ਇਹ ਸਾਰਾ ਜਿੰਨਾ ਸਿਹਰਾ ਜਾਂਦਾ ਬਾਈਆਂ ਦੇ ਸਿਰ ਜਾਂਦਾ, ਕਿਉਂਕਿ ਉਹ ਆਂਦੇ ਨੇ ਕੋਈ ਵੀ ਚੀਜ਼ ਤਿਆਰ ਹੁੰਦੀ ਹੈ, ਜਿਹੜਾ ਮਿਸਤਰੀ ਹੁੰਦਾ ਪ੍ਰਮਾਤਮਾ ਨੇ ਜਿਵੇਂ ਵਿਸ਼ਵਕਰਮਾ ਮਹਾਰਾਜ ਜੀ ਨੇ ਉਹਨੇ ਕਲਾ ਬਖਸ਼ੀ ਹੁੰਦੀ ਹੈ ਤੇ ਉਹ ਇਹ ਬਾਈਆਂ ਨੂੰ ਬਖਸ਼ੀ ਹੋਈ ਹੈ। ਵਾਕਈ ਇਹਨਾਂ ਦੇ ਹੱਥ ਦੇ ਵਿੱਚ ਕਲਾ ਹੈ ਤੇ ਦੇਖੋ ਕਿੱਡਾ ਸੋਹਣਾ ਕਿਲ੍ਹਾ ਤਿਆਰ ਕੀਤਾ। ਮਿਸਤਰੀ ਇੱਕ ਇਹੋ ਜਿਹਾ ਮਤਲਬ ਉਹ ਹੈ ਜਿਹੜਾ ਮਤਲਬ ਇਸ ਨੂੰ ਬਣਾ ਸਕਦਾ, ਆਮ ਇਨਸਾਨ ਨਹੀਂ ਬਣਾ ਸਕਦਾ, ਤੇ ਪ੍ਰਮਾਤਮਾ ਨੇ ਇਹਨਾਂ ਦੇ ਹੱਥਾਂ ਦੇ ਵਿੱਚ ਬਹੁਤ ਵਧੀਆ ਕਲਾ ਦਿੱਤੀ ਹੈ ਤੇ ਚੀਜ਼ ਬਣਾਣੀ ਕੋਈ ਹਰ ਇੱਕ ਆਦਮੀ ਨਹੀਂ ਬਣਾ ਸਕਦਾ, ਹਰ ਇੱਕ ਬੰਦਾ ਨਹੀਂ ਬਣਾ ਸਕਦਾ। ਤੇ ਉਹ ਇਹ ਦੋਵੇਂ ਬਾਈ ਨੇ, ਮਿਸਤਰੀ ਨੇ, ਜਿਨ੍ਹਾਂ ਨੇ ਇਹ ਕਿਲ੍ਹਾ ਤਿਆਰ ਕੀਤਾ ਤੇ ਬਹੁਤ ਹੀ ਸੋਹਣਾ ਲੱਗਦਾ। ਤੇ ਹਜੇ ਤਾਂ ਵੇਖੋ ਜੀ ਇਹਦਾ ਕੰਮ ਚੱਲ ਰਿਹਾ, ਜਦੋਂ ਇਹਦਾ ਕੰਮ ਪੂਰਾ ਕੰਪਲੀਟ ਹੋ ਗਿਆ ਤਾਂ ਫੇਰ ਦੇਖਿਓ ਇਹ ਬਹੁਤ ਹੀ ਸੋਹਣਾ ਬਣੂਗਾ। ਤੇ ਬਾਈ ਜੀ, ਜਿਹੜਾ ਇਹ ਥੱਲੇ ਪੱਥਰ ਵਰਤਿਆ ਤੇ ਇਹ ਵੀ ਐਂ ਲੱਗਦਾ ਜਿਵੇਂ ਪਹਿਲਾਂ ਦੇ ਮਤਲਬ ਜ਼ਮਾਨਿਆਂ ਦੇ ਵਿੱਚ ਵਰਤਦੇ ਹੁੰਦੇ ਸੀ।
ਹਾਂਜੀ,
ਹਾਂਜੀ, ਫਿਰ ਉਸੇ ਹਿਸਾਬ ਨਾਲ ਲਿਆਂਦਾ ਜੀ ਇਹ।
ਅੱਛਾ
ਹੂੰ, ਉਸੇ ਹਿਸਾਬ ਨਾਲ ਜਿਹੜਾ ਪੁਰਾਣਾ ਮਤਲਬ ਸਾਰਾ ਕੁਝ।
ਇਹ ਕਿਲੇ ਦੇ ਹਿਸਾਬ ਨਾਲ ਹੀ ਲਿਆਂਦਾ ਜੀ ਸਾਰਾ ਕੁਝ।
ਅੱਛਾ, ਕਿਲੇ ਦੇ ਹਿਸਾਬ ਨਾਲ ਹੀ।
ਹਾਂਜੀ
ਤੇ ਆਹ ਦੇਖੋ ਜੀ, ਜੇ ਚਾਹੁੰਦੇ ਤਾਂ ਇੱਥੇ ਮਾਰਬਲ ਵਗੈਰਾ ਜਾਂ ਕੋਈ ਮਹਿੰਗਾ ਪੱਥਰ ਲਾ ਸਕਦੇ ਸੀ, ਪਰ ਬਾਈਆਂ ਨੇ ਇੱਥੇ ਵੀ ਦੇਖੋ ਵੀ ਆਹ ਜਿਹੜਾ ਆਮ ਲੋਕ ਘਰ ਪੱਥਰ ਵਰਤਦੇ ਨੇ, ਚਲੋ ਗਰੀਬ ਬੰਦਾ ਹੁੰਦਾ ਉਹ ਜ਼ਿਆਦਾ ਮਹਿੰਗਾ ਲੈਂਟਰ ਜਾਂ ਕੋਈ ਹੋਰ ਚੀਜ਼ ਨਹੀਂ ਪਾ ਸਕਦਾ ਤੇ ਉਹ ਇਹਨਾਂ ਪਲੇਟਾਂ ਨੂੰ ਵਰਤਦਾ। ਤੇ ਇਸ ਕਰਕੇ ਜਿਹੜਾ ਕਿਉਂਕਿ ਪਹਿਲਾ ਜ਼ਮਾਨਾ ਹੁੰਦਾ ਸੀ ਉਦੋਂ ਇਹੀ ਪੱਥਰ ਵਰਤਿਆ ਜਾਂਦਾ ਸੀ, ਤੇ ਬਾਈਆਂ ਨੇ ਜਿਹੜਾ ਥੱਲੇ ਪੱਥਰ ਵਰਤਿਆ ਉਹ ਵੀ ਬਿਲਕੁਲ ਕਿਲੇ ਦੇ ਹਿਸਾਬ ਨਾਲ ਉਹੀ ਵਰਤਿਆ, ਕਿਉਂਕਿ ਉਦੋਂ ਤਕਨੀਕਾਂ ਇਹੀ ਹੁੰਦੀਆਂ ਸਨ, ਏਡੀਆਂ ਮਸ਼ੀਨਾਂ ਦਾ ਯੁੱਗ ਨਹੀਂ ਸੀ, ਇਸ ਕਰਕੇ ਕੱਚਾ ਹੁੰਦਾ ਸੀ, ਛੇਤੀ ਕੱਟਿਆ ਜਾਂਦਾ ਸੀ ਤੇ ਪਹਿਲਾਂ ਇਹਨੂੰ ਹੀ ਵਰਤਿਆ ਜਾਂਦਾ ਸੀ। ਤੇ ਇਸ ਕਰਕੇ ਆ ਬਾਈਆਂ ਨੇ ਦੇਖੋ ਜੀ ਬਹੁਤ ਹੀ ਸੋਹਣਾ ਤਿਆਰ ਕੀਤਾ ਹੈ। ਤੇ ਬਾਈ ਜੀ, ਜੇ ਕਿਸੇ ਨੇ ਮਤਲਬ ਜਿਵੇਂ ਕੋਈ ਮੰਨ ਲਓ ਕੋਈ ਇਸ ਤਰ੍ਹਾਂ ਦੀ ਚੀਜ਼ ਤਿਆਰ ਕਰਾਣੀ ਹੋਏ ਤੇ ਆਪਣਾ ਨੰਬਰ ਨੰਬਰ ਦੇ ਦਿਓ ਬਾਈ ਜੀ।
ਹਾਂਜੀ, ਨੰਬਰ ਲੈ ਲਓ ਜੀ ਸਾਡਾ ਪਚਾਨਵੇਂ ਛੇ ਸੌ ਨੱਬੇ ਸਤਾਰਾਂ ਸੱਤ ਸੌ ਇਕਾਨਵੇਂ, ਮਿਸਤਰੀ ਬੂਟਾ ਸਿੰਘ,
ਹਾਂ, ਦੱਸ ਦਿਓ ਜੀ। ਠੀਕ ਹੈ ਜੀ। ਠੀਕ ਹੈ। ਤੇ ਕਿਹੜਾ ਪਿੰਡ ਹੈ ਜੀ ਆਪਣਾ?
ਚੋਟੀਆਂ ਹੈ ਜੀ, ਸੰਗਰੂਰ ਜ਼ਿਲ੍ਹਾ ਜੀ, ਪਿੰਡ ਚੋਟੀਆਂ, ਸੰਗਰੂਰ ਜ਼ਿਲ੍ਹਾ।
ਕੋਟੀਆਂ। ਕਿਹੜਾ? ਅੱਛਾ, ਚੋਟੀਆਂ। ਠੀਕ ਹੈ। ਤੇ ਬਾਈ ਕਹਿੰਦਾ ਚੋਟੀਆਂ ਪਿੰਡ ਹੈ ਬਾਈ ਦਾ, ਤੇ ਬਾਈ ਨੇ ਵਿੱਚ ਨੰਬਰ ਦੇਤਾ, ਜੇਕਰ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਇਹੋ ਜਿਹੀ ਚੀਜ਼ ਬਣਵਾਣੀ ਹੋਏ ਤੇ ਬਾਈ ਨਾਲ ਸੰਪਰਕ ਕਰ ਸਕਦਾ। ਤੇ ਬਾਈ ਕਹਿੰਦਾ ਅਸੀਂ ਕੋਈ ਮਤਲਬ ਕੋਈ ਇਹੋ ਜਿਹੀ ਛੋਟੀ ਮੋਟੀ ਚੀਜ਼ ਆਪਣੀ ਮੋਟਰ ਤੇ ਜਾਂ ਆਪਣੇ ਖੇਤ ਤਿਆਰ ਕਰਾਣੀ ਹੋਏ ਤੇ ਬਾਈ ਨੂੰ ਮਿਲ ਸਕਦਾ, ਤੇ ਬਾਈ ਨੂੰ ਮਿਲ ਕੇ ਤੇ ਆਪਣਾ ਦੱਸ ਕੇ ਤਿਆਰ ਕਰਾ ਸਕਦਾ। ਤੇ ਆਹ ਬਾਈਆਂ ਨੇ ਕੀਤਾ ਜੀ ਕਿਲ੍ਹਾ ਤਿਆਰ, ਸਿਰੇ ਹੀ ਲਾਤਾ ਬਾਈਆਂ ਨੇ। ਤੇ ਬਾਈ ਜੀ ਵਾਕਈ ਹੀ ਮੈਂ ਦਿਲੋਂ ਸੱਚ ਕਹਿ ਰਿਹਾ ਬਾਈ ਜੀ, ਤੁਹਾਨੂੰ ਸਲੂਟ ਹੈ, ਕਿਉਂਕਿ ਹਰ ਇੱਕ ਦੇ ਵੱਸ ਦੀ ਚੀਜ਼ ਨਹੀਂ ਹੈਗੀ ਇਹੋ ਜਿਹੀ ਤਿਆਰ ਕਰਨੀ। ਵਧੀਆ ਮਿਸਤਰੀ ਹੈ ਜਿਹੜਾ ਜਾਣਕਾਰ ਉਹੀ ਕਰ ਸਕਦਾ, ਤੇ ਇਸ ਕਰਕੇ ਬਾਈ ਤੁਹਾਨੂੰ ਸਲੂਟ ਹੈ। ਤੇ ਬਹੁਤ ਵਧੀਆ ਚੀਜ਼ ਤੁਸੀਂ ਬਣਾਈ ਹੈ ਤੇ ਵਾਕਈ ਹੀ ਲੋਕ ਆਕਰਸ਼ਿਤ ਹੋਣਗੇ ਤੇ ਇਹਦੇ ਪ੍ਰਤੀ ਜ਼ਰੂਰ ਆਉਣਗੇ, ਤੇ ਇਹਨੂੰ ਦੇਖ ਕੇ ਮੱਲੋਂ ਮੱਲੀ ਦਿਲ ਕਰਦਾ ਵੀ ਇਸ ਨੂੰ ਦੇਖਣ ਨੂੰ।
ਠੀਕ ਹੈ।
ਤੇ ਬਾਈ ਜੀ, ਜਿਵੇਂ ਇਹ ਗੇਟ ਬਣਿਆ, ਇਹਦੀ ਇੰਨੀ ਉੱਚੀ ਉਚਾਈ ਹੈ ਤੇ ਮਤਲਬ ਲਾ ਲਓ ਇਹਨੂੰ ਕਿਸੇ ਤਰ੍ਹਾਂ ਤਿਆਰ ਵੀ ਕੀਤਾ ਹੋਣਾ, ਤੇ ਇਸ ਚੀਜ਼ ਤੋਂ ਮਤਲਬ ਤੁਸੀਂ ਏਡਾ ਰਿਸਕ ਲੈਣ ਤੋਂ ਡਰ ਨਹੀਂ ਲੱਗਿਆ?
ਨਹੀਂ, ਸਾਨੂੰ ਪਤਾ ਕਿ ਜਿਹੜੇ ਲੋਕ ਉਰੇ ਰੋਡ ਉੱਤੇ ਹੀ ਲੰਘਦੇ ਸੀ, ਉਹ ਵੀ ਲੋਕ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਇੰਨਾ ਉੱਚਾ ਬਣਾ ਰਹੇ ਹੋ, ਕਿਤੇ ਸੱਟ ਫੇਟ ਨਾ ਖਾਈਓ ਕਿਤੇ।
ਹਾਂ, ਅੱਛਾ
ਹਾਂਜੀ, ਅਸੀਂ ਫੇਰ ਵੀ ਮਤਲਬ ਪੂਰਾ ਪ੍ਰਮਾਤਮਾ ਤੇ ਭਰੋਸਾ ਰੱਖਿਆ ਜੀ, ਸਾਨੂੰ ਪੂਰਾ ਰੱਬ ਨੇ ਸਾਥ ਦਿੱਤਾ, ਇਸ ਕਰਕੇ ਤਿਆਰ ਹੋ ਗਿਆ ਜੀ।
ਅੱਛਾ, ਜਾਣੀ ਕਿ ਉਹੀ ਕਹਿੰਦੇ ਨੇ ਵੀ ਮਨ ਦੇ ਵਿੱਚ ਲਗਨ ਹੋਣੀ ਚਾਹੀਦੀ ਹੈ ਤੇ ਉਸ ਪ੍ਰਮਾਤਮਾ ਦੀ ਓਟ ਹੋਣੀ ਚਾਹੀਦੀ ਹੈ, ਕੋਈ ਵੀ ਕੰਮ ਹੈ ਵੀ ਉਹ ਬੰਦਾ ਕਰ ਸਕਦਾ ਹੈ।
ਹਾਂਜੀ ਹਾਂਜੀ, ਪਰਮਾਤਮਾ ਦੀ।
ਤੇ ਲੋਕ ਕਹਿੰਦੇ ਨੇ ਵੀ ਇਹ ਨਹੀਂ ਤੂੰ ਕਰ ਸਕਦਾ, ਪਰ ਉਹ ਪ੍ਰਮਾਤਮਾ ਦਾ ਸਾਥ ਹੋਵੇ ਬੰਦਾ ਕਰ ਸਕਦਾ ਹੈ।
ਹਾਂਜੀ ਹਾਂਜੀ, ਪਰਮਾਤਮਾ ਸਾਥ ਦਿੰਦਾ। ਹਾਂਜੀ, ਜਦੋਂ ਪਰਮਾਤਮਾ ਸਾਥ ਦਿੰਦਾ ਨਾ ਜੀ, ਉਦੋਂ ਸਭ ਕੁਝ ਤਿਆਰ ਹੋ ਜਾਂਦਾ ਜੀ।
ਹਾਂ ਬਿਲਕੁਲ ਬਿਲਕੁਲ। ਲੈ ਬਾਈ ਕਹਿੰਦਾ ਵੀ ਜਦੋਂ ਅਸੀਂ ਇਹ ਗੇਟ ਤਿਆਰ ਕਰਦੇ ਸੀ ਤਾਂ ਤੁਸੀਂ ਆਪ ਵੀ ਵੇਖ ਸਕਦੇ ਹੋ ਵੀ ਇਹਦੀ ਉਚਾਈ ਕਿੰਨੀ ਹੈ, ਤੇ ਆਪਾਂ ਨੂੰ ਇੱਥੋਂ ਦੇਖਦਿਆਂ ਡਰ ਲੱਗਦਾ ਤੇ ਬਾਈਆਂ ਨੇ ਕਿਵੇਂ ਇਹਨੂੰ ਉੱਪਰ ਇੱਟਾਂ ਰੋਕ ਕੇ ਜਾਂ ਕਿਸੇ ਤਰ੍ਹਾਂ ਤਿਆਰ ਕੀਤਾ ਹੋਣਾ।
ਹਾਂਜੀ,
ਤੇ ਬਾਈ ਕਹਿੰਦਾ ਵੀ ਲੋਕ ਸਾਨੂੰ ਮਤਲਬ ਇਸ ਗੱਲੋਂ ਹੱਸਦੇ ਵੀ ਹੁੰਦੇ ਸੀ ਵੀ ਤੁਸੀਂ ਇਹਦੇ ਤੋਂ ਸੱਟਾਂ ਖਾਓਗੇ ਜਾਂ ਕੋਈ ਨੁਕਸਾਨ ਕਰਾ ਲਓਗੇ, ਵੀ ਐਡਾ ਉੱਚਾ ਇਹਨੂੰ ਕਿਵੇਂ ਤਿਆਰ ਕਰੋਗੇ। ਪਰ ਬਾਈ ਕਹਿੰਦੇ ਵੀ ਉਸ ਪਰਮਾਤਮਾ ਦੀ ਓਟ ਲੈ ਕੇ, ਉਸ ਮਾਲਕ ਦੀ, ਅਸੀਂ ਇਸ ਨੂੰ ਤਿਆਰ ਕੀਤਾ ਤੇ ਉਹ ਮਾਲਕ ਨੇ ਸਾਥ ਦਿੱਤਾ ਤੇ ਅਸੀਂ ਇਸ ਨੂੰ ਕੰਪਲੀਟ ਕਰਤਾ। ਤੇ ਇਹ ਕਿੰਨੇ ਚਿਰ ਚ ਤਿਆਰ ਕੀਤਾ ਬਾਈ ਜੀ ਇਹ ਸਾਰਾ ਗੇਟ ਜਿਹੜਾ ਅਗਲੀ ਸਾਈਡ ਹੈ?
ਇਹ ਜੀ ਅਸੀਂ ਸੱਤ ਮਹੀਨੇ ਤਿਆਰ ਕਰਿਆ ਜੀ।
ਸੱਤ ਮਹੀਨੇ ਜਾਣੀ ਕਿ ਲੱਗ ਗਏ ਇਹਨੂੰ ਹੈ।
ਹਾਂ ਜੀ, ਸੱਤ ਮਹੀਨੇ ਲੱਗ ਗਏ ਜੀ ਟੋਟਲ ਤੇ ਕੰਧ ਤੇ ਮਤਲਬ ਇਹ ਗੇਟ ਜੀ।
ਸਾਰੀ ਵਿੱਚੇ ਕੰਧ ਸਾਰੀ।
ਅੱਛਾ, ਜਾਣੀ ਕਿ ਇਹ ਤਿਆਰ ਕਰਨ ਤੇ ਜਾਣੀ ਕਿ ਸੱਤ ਮਹੀਨੇ ਲੱਗ ਗਏ ਇਹਨੂੰ।
ਹਾਂ ਜੀ, ਹਾਂਜੀ
ਠੀਕ ਹੈ, ਠੀਕ ਹੈ। ਬਾਕੀ ਬਾਈ ਜੀ, ਜਿਵੇਂ ਲੁੱਕ ਹੈ ਵੀ ਲਾ ਲਓ ਵੀ ਪਹਿਲਾਂ ਪਹਿਲੇ ਜ਼ਮਾਨੇ ਹੁੰਦੇ ਸੀ, ਅੱਜ ਤੋਂ ਕਈ ਸੌ ਸਾਲ ਜਾਂ ਉਦੋਂ ਸਾਲ ਕਈ ਪਹਿਲੇ ਪੁਰਾਣੇ ਟਾਈਮ ਵੀ ਰਾਜਿਆਂ ਦੇ ਜਿਵੇਂ ਮਹਿਲ ਹੁੰਦੇ ਹੁੰਦੇ ਸੀ ਜਾਂ ਕਿਲੇ ਹੁੰਦੇ ਸੀ, ਉਹ ਇਸ ਟਾਈਪ ਹੁੰਦੇ ਹੁੰਦੇ ਸੀ।
ਹਾਂਜੀ
ਤੇ ਜਾਣੀ ਕਿ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਲੋਕ ਜਿਵੇਂ ਹੁਣ ਨਵੀਆਂ ਅੱਜ ਕੱਲ੍ਹ ਦੀਆਂ ਤਕਨੀਕਾਂ ਨੇ ਵੀ ਉਹਨਾਂ ਨੂੰ ਛੱਡ ਕੇ ਤੇ ਪੁਰਾਣੇ ਮਤਲਬ ਉਹ ਟਾਈਮ ਵਕਤ ਦੇ ਵਿੱਚ ਵਾਪਸ ਜਾ ਰਹੇ ਨੇ, ਜਾ ਰਹੇ ਨੇ ਨਾ ਵੀ ਜਾਣੀ ਕਿ ਜਿਹੜੀ ਇਹ ਚੀਜ਼ ਹੈ ਵੀ ਲੋਕਾਂ ਨੂੰ ਆਕਰਸ਼ਿਤ ਕਰਦੀ ਹੈ ਤੇ ਇਹਨੂੰ ਦੇਖ ਕੇ ਲੋਕ ਵੀ ਮਤਲਬ ਆਉਂਦੇ ਨੇ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ,
ਹਾਂਜੀ ਹਾਂਜੀ ਲੱਗ ਹਾਂ ਜੀ, ਲੱਗ ਰਹੇ ਨੇ ਜੀ। ਹਾਂ ਵੀ ਹਾਂ, ਆਂਦੇ ਜਾਂਦੇ ਲੋਕ ਬਹੁਤ ਮਤਲਬ ਖੜ ਕੇ ਦੇਖ ਕੇ ਜਾਂਦੇ ਨੇ ਜੀ ਇਹਨੂੰ।
ਵੀ ਜਾਣੀ ਕਿ ਵੀ ਲੋਕ ਸੈਲਫੀਆਂ ਵੀ ਕਰਕੇ ਜਾਂਦੇ ਨੇ ਜੀ।
ਹਾਂ
ਕੋਠੀਆਂ ਦੇ ਡਿਜ਼ਾਈਨ ਹੁਣ ਇਹੀ ਚੱਲ ਰਹੇ ਨੇ ਜ਼ਿਆਦਾ, ਇਹੀ ਜ਼ਿਆਦਾ ਜ਼ਿਆਦਾ ਚੱਲ ਗਏ ਹੁਣ ਲੋਕ, ਇੰਨਾ ਕੁ ਨਹੀਂ ਹੋ ਗਏ ਜ਼ਿਆਦਾ।
ਠੀਕ ਹੈ, ਠੀਕ ਹੈ।
ਹੂੰ
ਵੀ ਕਿਤੇ ਨਾ ਕਿਤੇ ਜਿਵੇਂ ਐਂਜਲ
ਸਲਫੀਆਂ ਵਾਲੇ ਤਾਂ ਇੱਥੇ ਡੇਲੀ ਆਉਂਦੇ ਨੇ ਰੋਜ਼ ਬਹੁਤ।
ਅੱਛਾ ਸੈਲਫ ਮਤਲਬ ਜਾਣੀ ਕਿ ਸੈਲਫੀਆਂ ਵਾਲੇ ਉਹ ਪੈਲਸ ਨਾਲੋਂ ਜ਼ਿਆਦਾ ਜਿਵੇਂ ਉਹੀ ਗੱਲ ਹੋ ਜੇ ਵੀ ਲੋਕ ਸੈਲਫੀਆਂ ਲੈਣ ਆਉਂਦੇ ਨੇ ਹੈ।
ਹਾਂ, ਬਹੁਤ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਕਿਤੇ ਨਾ ਕਿਤੇ ਮਤਲਬ ਜਿਵੇਂ ਤੁਹਾਡੇ ਨਾਲ ਕਰਦੇ ਨੇ ਗੱਲਬਾਤ ਵੀ ਇਹ ਵੀ ਮਤਲਬ ਤੁਸੀਂ ਤਿਆਰ ਕੀਤਾ ਇਹ।
ਆ ਕਈ ਕਰ ਵੀ ਲੈਂਦੇ, ਜਿਵੇਂ ਤੁਸੀਂ ਖੜ ਗਏ ਵਾ
ਹਾਂਜੀ, ਕਰਦੇ ਨੇ ਜੀ। ਹਾਂ ਖੜ ਹਾਂਜੀ
ਅੱਛਾ ਅੱਛਾ, ਵੀ ਕਿਸੇ
ਇਸ ਤਰ੍ਹਾਂ। ਹਾਂ, ਆ ਜਾਂਦੇ ਨੇ।
ਐ ਹਾਂ,
ਨੇ ਪੁੱਛਿਆ ਅੱਜ ਤੱਕ ਵੀ ਇਹ ਕਿਹੜੇ ਮਿਸਤਰੀ ਨੇ ਤਿਆਰ ਕੀਤਾ ਜਾਂ ਕਿ ਮੈਂ ਹੀ ਪੁੱਛਿਆ ਅੱਜ?
ਤਾਂ ਮਿਸਤਰੀ ਬਾਰੇ ਤਾਂ ਅੱਜ ਹੀ ਪੁੱਛਿਆ ਤੁਸੀਂ।
ਅੱਛਾ, ਮੈਂ ਹੀ ਪੁੱਛਿਆ ਨਾ।
ਤੁਸੀਂ ਪੁੱਛਿਆ ਜੀ ਮਿਸਤਰੀ ਬਾਰੇ ਤਾਂ ਊਂ ਬਸ ਆਉਂਦੇ ਨੇ ਜ਼ਰੂਰ ਤੇ ਚਲੇ ਜਾਂਦੇ ਨੇ।
ਆਉਂਦੇ ਤਾਂ ਬਹੁਤ ਨੇ। ਹਾਂ,
ਠੀਕ ਹੈ, ਠੀਕ ਹੈ।
ਹਾਂਜੀ।
ਤੇ ਉਹੀ ਗੱਲ ਆ ਜਾਂਦੀ ਹੈ ਵੀ ਜਿਵੇਂ ਲੋਕ ਹੁਣ ਅੱਜ ਕੱਲ੍ਹ ਕੋਈ ਵੀ ਹੈ, ਜਿਵੇਂ ਨਵਾਂ ਜ਼ਮਾਨਾ ਆ ਗਿਆ, ਨਵੀਆਂ ਤਕਨੀਕਾਂ ਆ ਗਈਆਂ, ਬਹੁਤ ਮਤਲਬ ਵਧੀਆ ਰੈਸਟੋਰੈਂਟ ਬਣੇ ਹੋਏ ਨੇ ਜਿਨ੍ਹਾਂ ਤੇ ਲੱਖਾਂ ਰੁਪਈਆ ਲੱਗਾ ਹੋਇਆ, ਪਰ ਕਿਤੇ ਨਾ ਕਿਤੇ ਲੋਕ ਇਹ ਚੀਜ਼ ਵੱਲ ਜਿਵੇਂ ਪੁਰਾਣੇ ਸਮੇਂ ਵੱਲ ਵਾਪਸ ਜਾ ਰਹੇ ਨੇ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਪੁਰਾਣੇ ਸਮੇਂ ਦੀਆਂ, ਇਹ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਉਹਨਾਂ ਟਾਈਮਾਂ ਦੇ ਵਿੱਚ, ਰਾਜਿਆਂ ਦੇ ਟਾਈਮ ਦੇ ਵਿੱਚ ਇਹ ਤਕਨੀਕਾਂ ਹੁੰਦੀਆਂ ਸਨ ਤੇ ਬੰਦੇ ਨੂੰ ਆਕਰਸ਼ਿਤ ਕਰਦੀਆਂ ਨੇ, ਤੇ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਪੁਰਾਣੇ ਜ਼ਮਾਨੇ ਵੱਲ ਨੂੰ ਫਿਰ ਤੁਰ ਰਹੇ ਨੇ, ਅੱਜ ਤੋਂ ਸੌ ਸਾਲ ਪਿੱਛੇ ਜਾ ਰਹੇ ਨੇ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਕੋਠੀਆਂ ਵੀ ਪੈ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਜਿਵੇਂ ਅੱਜ ਕੱਲ੍ਹ ਉਹ ਪਹਿਲਾਂ ਪਾਵੇ ਹੁੰਦੇ ਸੀ ਉੱਤੇ ਗੈਲਰੀ ਦੇ ਲੱਗਦੇ, ਉਹ ਡਿਜ਼ਾਈਨ ਕਲਾਸਿਕ ਘਰ ਜਿਵੇਂ ਹੁੰਦੇ ਸੀ, ਉਹ ਲੋਕ ਦੁਬਾਰਾ ਬਣਾਉਣ ਲੱਗ ਗਏ। ਤੇ ਇਸ ਕਰਕੇ ਜਿਹੜਾ ਰੈਸਟੋਰੈਂਟ ਵੀ ਹੈ ਇੱਥੇ ਪਿੰਡ ਜਾਖਲ ਦੇ ਨਾਲ ਕੜੈਲ ਪਿੰਡ ਹੈ, ਉੱਥੇ ਰੈਸਟੋਰੈਂਟ ਤਿਆਰ ਹੋਇਆ, ਬਾਈ ਕਰ ਰਹੇ ਨੇ, ਹਜੇ ਕੰਮ ਚੱਲ ਰਿਹਾ, ਪਰ ਜਦੋਂ ਤਿਆਰ ਹੋਊਗਾ ਇਦੋਂ ਵੀ ਸੋਹਣਾ ਬਣੂਗਾ।
ਜਾਖਲ ਦੇ ਨਾਲ।
ਤੇ ਲਓ ਬਾਈ ਜੀ, ਇਹ ਹੈ ਰੈਸਟੋਰੈਂਟ ਜਿਹੜਾ ਆਪਾਂ ਵਿਖਾਇਆ ਤੇ ਇਹ ਬਾਈਆਂ ਨੇ ਕੀਤਾ ਤਿਆਰ, ਤੇ ਬਹੁਤ ਹੀ ਵਧੀਆ ਚੀਜ਼ ਬਣਾਈ ਹੈ, ਦੁਨੀਆ ਨਾਲੋਂ ਇੱਕ ਅਲੱਗ ਚੀਜ਼ ਬਣਾਈ ਹੈ, ਕਿਉਂਕਿ ਉਹੀ ਗੱਲ ਆ ਗਈ ਵੀ ਲੋਕ ਕਿਤੇ ਨਾ ਕਿਤੇ ਉਹ ਪੁਰਾਣੇ ਜ਼ਮਾਨੇ ਵੱਲ ਵਾਪਸ ਮੁੜ ਰਹੇ ਨੇ ਜਿਹੜੇ ਪਿੱਛੇ ਜ਼ਮਾਨੇ ਰਹਿ ਗਏ, ਕਿਉਂਕਿ ਜਿਹੜੇ ਉਹ ਜ਼ਮਾਨੇ ਹੁੰਦੇ ਸੀ ਬਹੁਤ ਹੀ ਵਧੀਆ ਜ਼ਮਾਨੇ ਹੁੰਦੇ ਸੀ, ਚੰਗੇ ਟਾਈਮ ਸੀ, ਚੰਗੇ ਵਕਤ ਸੀ, ਤੇ ਨਾ ਹੀ ਇੰਨੀਆਂ ਮਹਿੰਗਾਈਆਂ ਹੁੰਦੀਆਂ ਸਨ, ਨਾ ਹੀ ਲੋਕਾਂ ਨੂੰ ਦੁੱਖ ਤਕਲੀਫਾਂ ਹੁੰਦੀਆਂ ਸਨ, ਨਾ ਹੀ ਇੰਨੀਆਂ ਬਿਮਾਰੀਆਂ ਹੁੰਦੀਆਂ ਸਨ। ਤੇ ਕਿਤੇ ਨਾ ਕਿਤੇ ਲੋਕ ਉਹਨਾਂ ਚੀਜ਼ਾਂ ਨੂੰ ਵਾਪਸ ਜਾ ਰਹੇ ਨੇ, ਉਹ ਚੀਜ਼ਾਂ ਲੱਭ ਰਹੇ ਨੇ, ਪੁਰਾਣਾ ਮਾਹੌਲ, ਪੁਰਾਣਾ ਸਮਾਂ। ਜਿਵੇਂ ਬਾਈਆਂ ਨੇ ਪੁਰਾਣਾ ਰਾਜਿਆਂ ਦੇ ਟਾਈਮ ਦਾ ਕਿਲ੍ਹਾ ਤਿਆਰ ਕੀਤਾ ਤੇ ਲੋਕ ਆਪਣੇ ਘਰਾਂ ਦੇ ਵਿੱਚ ਕਲਾਸਿਕ ਕੰਮ ਕਰਾ ਰਹੇ ਨੇ। ਪੁਰਾਣੇ ਜਿਵੇਂ ਪਹਿਲਾਂ ਕੋਠੀਆਂ ਬਣਦੀਆਂ ਸਨ, ਡਿਜ਼ਾਈਨ ਬਣਦੇ ਸਨ, ਤੇ ਬੜੀ ਵਧੀਆ ਗੱਲ ਏ, ਲੋਕ ਵਾਪਸ ਮੁੜ ਰਹੇ ਨੇ। ਤੇ ਇਹ ਦਿਖਾਇਆ ਆਪਾਂ ਬਾਈਆਂ ਨੇ ਜਿਹੜਾ ਕਿਲ੍ਹਾ ਤਿਆਰ ਕੀਤਾ, ਤੇ ਛੇਤੀ ਕੋਈ ਵਧੀਆ ਚੀਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ ਨਵੇਂ ਵਲੌਗ ਦੇ ਵਿੱਚ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।